Ultraviolette ਨੇ ਲੁਧਿਆਣੇ ਦੇ ਵਿੱਚ ਇੱਕ ਅਤੀ ਆਧੁਨਿਕ U V space station experience centre ਦਾ ਉਦਘਾਟਨ ਕੀਤਾ, ਜੋ ਕਿ ਪੰਜਾਬ ਵਿੱਚ ਇਸ ਦੀ ਇਤਿਹਾਸਿਕ ਸ਼ੁਰੂਆਤ ਹੈ ਤੇ ਭਾਰਤ ਦੇ ਵੀਹ ਸ਼ਹਿਰਾਂ ਦੇ ਵਿੱਚ ਵਿਸਤਾਰ ਨੂੰ ਦਰਸਾਉਂਦਾ ਹੈ। ਤੁਹਾਨੂੰ ਦੱਸ ਦਈਏ ਕਿ ਪੱਚੀ ਸੌ ਵਰਗ ਫੁੱਟ ਦੇ ਵਿੱਚ ਫੈਲੇ centre G B World Wide Auto Zone Private Limited ਨਾਲ ਸਾਂਝੇਦਾਰੀ ਵਿੱਚ ਸਥਾਪਿਤ ਕੀਤਾ ਗਿਆ ਹੈ। ਇਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ F ਸਤੱਤਰ ਮੈਕ ਟੂ ਅਤੇ ਇਸ ਤੋਂ ਇਲਾਵਾ F ਸਤੱਤਰ ਸੁਪਰ ਸਟਰੀਟ ਮੋਟਰਸਾਈਕਲਾਂ ਦੀ ਵਿਕਰੀ, ਸਰਵਿਸ ਅਤੇ ਟੈਸਟ ਰਾਈਡਾਂ ਦੀ ਸਹੂਲਤ ਦਿੰਦਾ ਹੈ। ਇਹ ਮੋਟਰਸਾਈਕਲਾਂ ਦਸ ਪੁਆਇੰਟ ਤਿੰਨ K W H battery, ਚਾਲੀ ਪੁਆਇੰਟ ਦੋ ਹਾਰਸ ਪਾਵਰ, ਸੌ N M torque, ਦੋ ਪੁਆਇੰਟ ਅੱਠ ਸਕਿੰਟਾਂ ਦੇ ਵਿੱਚ ਜ਼ੀਰੋ ਤੋਂ ਸੱਠ ਕਿਲੋਮੀਟਰ ਪ੍ਰਤੀ ਘੰਟਾ ਅਤੇ ਤਿੰਨ ਸੌ ਤੇਈ ਕਿਲੋਮੀਟਰ ਦੀ I D C range ਨਾਲ ਲੈਸ ਹਨ। ਇੱਥੇ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਜੈਨ ਥ੍ਰੀ ਪਾਵਰ ਟ੍ਰੇਨ, ਫਰਮਵੇਅਰ ਅਤੇ ਬੈਲਿਸਟਿਕ ਪਲੱਸ ਅਪਗ੍ਰੇਡ ਸਾਰੇ F ਸਤੱਤਰ ਗਾਹਕਾਂ ਲਈ ਮੁਫਤ ਨੇ। ਲੁਧਿਆਣਾ, ਜੋ ਆਟੋਮੋਟਿਵ ਵਿਰਾਸਤ ਅਤੇ ਸਮਾਰਟ ਸਿਟੀ ਨਾਲ ਜੁੜਿਆ ਹੋਇਆ, ਇਸ ਵਿੱਚ ਇਲੈਕਟ੍ਰਿਕ ਮੋਬਿਲਿਟੀ ਦੇ ਕੇਂਦਰ ਵਜੋਂ ਵੀ ਉੱਭਰ ਰਿਹਾ ਹੈ। Ultraviolette ਨੇ ਲੁਧਿਆਣੇ ਦੇ ਵਿੱਚ ਇੱਕ ਅਤੀ ਆਧੁਨਿਕ U V space station experience centre ਦਾ ਉਦਘਾਟਨ ਕੀਤਾ, ਜੋ ਕਿ ਪੰਜਾਬ ਵਿੱਚ ਇਸ ਦੀ ਇਤਿਹਾਸਿਕ ਸ਼ੁਰੂਆਤ ਹੈ ਤੇ ਭਾਰਤ ਦੇ ਵੀਹ ਸ਼ਹਿਰਾਂ ਦੇ ਵਿੱਚ ਵਿਸਤਾਰ ਨੂੰ ਦਰਸਾਉਂਦਾ ਹੈ। ਤੁਹਾਨੂੰ ਦੱਸ ਦਈਏ ਕਿ ਪੱਚੀ ਸੌ ਵਰਗ ਫੁੱਟ ਦੇ ਵਿੱਚ ਫੈਲੇ centre G B World Wide Auto Zone Private Limited ਨਾਲ ਸਾਂਝੇਦਾਰੀ ਵਿੱਚ ਸਥਾਪਿਤ ਕੀਤਾ ਗਿਆ ਹੈ। ਇਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ F ਸਤੱਤਰ ਮੈਕ ਟੂ ਅਤੇ ਇਸ ਤੋਂ ਇਲਾਵਾ F ਸਤੱਤਰ ਸੁਪਰ ਸਟਰੀਟ ਮੋਟਰਸਾਈਕਲਾਂ ਦੀ ਵਿਕਰੀ, ਸਰਵਿਸ ਅਤੇ ਟੈਸਟ ਰਾਈਡਾਂ ਦੀ ਸਹੂਲਤ ਦਿੰਦਾ ਹੈ। ਇਹ ਮੋਟਰਸਾਈਕਲਾਂ ਦਸ ਪੁਆਇੰਟ ਤਿੰਨ K W H battery, ਚਾਲੀ ਪੁਆਇੰਟ ਦੋ ਹਾਰਸ ਪਾਵਰ, ਸੌ N M torque, ਦੋ ਪੁਆਇੰਟ ਅੱਠ ਸਕਿੰਟਾਂ ਦੇ ਵਿੱਚ ਜ਼ੀਰੋ ਤੋਂ ਸੱਠ ਕਿਲੋਮੀਟਰ ਪ੍ਰਤੀ ਘੰਟਾ ਅਤੇ ਤਿੰਨ ਸੌ ਤੇਈ ਕਿਲੋਮੀਟਰ ਦੀ I D C range ਨਾਲ ਲੈਸ ਹਨ। ਇੱਥੇ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਜੈਨ ਥ੍ਰੀ ਪਾਵਰ ਟ੍ਰੇਨ, ਫਰਮਵੇਅਰ ਅਤੇ ਬੈਲਿਸਟਿਕ ਪਲੱਸ ਅਪਗ੍ਰੇਡ ਸਾਰੇ F ਸਤੱਤਰ ਗਾਹਕਾਂ ਲਈ ਮੁਫਤ ਨੇ। ਲੁਧਿਆਣਾ, ਜੋ ਆਟੋਮੋਟਿਵ ਵਿਰਾਸਤ ਅਤੇ ਸਮਾਰਟ ਸਿਟੀ ਨਾਲ ਜੁੜਿਆ ਹੋਇਆ, ਇਸ ਵਿੱਚ ਇਲੈਕਟ੍ਰਿਕ ਮੋਬਿਲਿਟੀ ਦੇ ਕੇਂਦਰ ਵਜੋਂ ਵੀ ਉੱਭਰ ਰਿਹਾ ਹੈ। Ultraviolette ਨੇ ਲੁਧਿਆਣੇ ਦੇ ਵਿੱਚ ਇੱਕ ਅਤੀ ਆਧੁਨਿਕ U V space station experience centre ਦਾ ਉਦਘਾਟਨ ਕੀਤਾ, ਜੋ ਕਿ ਪੰਜਾਬ ਵਿੱਚ ਇਸ ਦੀ ਇਤਿਹਾਸਿਕ ਸ਼ੁਰੂਆਤ ਹੈ ਤੇ ਭਾਰਤ ਦੇ ਵੀਹ ਸ਼ਹਿਰਾਂ ਦੇ ਵਿੱਚ ਵਿਸਤਾਰ ਨੂੰ ਦਰਸਾਉਂਦਾ ਹੈ। ਤੁਹਾਨੂੰ ਦੱਸ ਦਈਏ ਕਿ ਪੱਚੀ ਸੌ ਵਰਗ ਫੁੱਟ ਦੇ ਵਿੱਚ ਫੈਲੇ centre G B World Wide Auto Zone Private Limited ਨਾਲ ਸਾਂਝੇਦਾਰੀ ਵਿੱਚ ਸਥਾਪਿਤ ਕੀਤਾ ਗਿਆ ਹੈ। ਇਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ F ਸਤੱਤਰ ਮੈਕ ਟੂ ਅਤੇ ਇਸ ਤੋਂ ਇਲਾਵਾ F ਸਤੱਤਰ ਸੁਪਰ ਸਟਰੀਟ ਮੋਟਰਸਾਈਕਲਾਂ ਦੀ ਵਿਕਰੀ, ਸਰਵਿਸ ਅਤੇ ਟੈਸਟ ਰਾਈਡਾਂ ਦੀ ਸਹੂਲਤ ਦਿੰਦਾ ਹੈ। ਇਹ ਮੋਟਰਸਾਈਕਲਾਂ ਦਸ ਪੁਆਇੰਟ ਤਿੰਨ K W H battery, ਚਾਲੀ ਪੁਆਇੰਟ ਦੋ ਹਾਰਸ ਪਾਵਰ, ਸੌ ਐਨਐਮ ਟਾਰਕ, ਦੋ ਪੁਆਇੰਟ ਅੱਠ ਸਕਿੰਟਾਂ ਦੇ ਵਿੱਚ ਜ਼ੀਰੋ ਤੋਂ ਸੱਠ ਕਿਲੋਮੀਟਰ ਪ੍ਰਤੀ ਘੰਟਾ ਅਤੇ ਤਿੰਨ ਸੌ ਤੇਈ ਕਿਲੋਮੀਟਰ ਦੀ I D C range ਨਾਲ ਲੈਸ ਹਨ। ਇੱਥੇ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਜੈਨ ਥ੍ਰੀ ਪਾਵਰ ਟ੍ਰੇਨ, ਫਰਮਵੇਅਰ ਅਤੇ ਬੈਲਿਸਟਿਕ ਪਲੱਸ ਅਪਗ੍ਰੇਡ ਸਾਰੇ F ਸਤੱਤਰ ਗਾਹਕਾਂ ਲਈ ਮੁਫਤ ਨੇ। ਲੁਧਿਆਣਾ, ਜੋ ਆਟੋਮੋਟਿਵ ਵਿਰਾਸਤ ਅਤੇ ਸਮਾਰਟ ਸਿਟੀ ਨਾਲ ਜੁੜਿਆ ਹੋਇਆ, ਇਸ ਵਿੱਚ ਇਲੈਕਟ੍ਰਿਕ ਮੋਬਿਲਿਟੀ ਦੇ ਕੇਂਦਰ ਵਜੋਂ ਵੀ ਉੱਭਰ ਰਿਹਾ ਹੈ।